ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਪ੍ਰੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਠੀਕ ਠਾਕ ਹੋਵੋਗੇ। ਟਾਈਮ ਹੈ ਜਿਹੜਾ 12:30 ਹੋ ਚੁੱਕੇ ਨੇ। ਆਪਾਂ ਕੰਮ ਕਰਕੇ ਸਾਗ ਧਰ ਲਿਆ ਸੀ 12 ਕੁ ਵਜੇ ਨੂੰ, ਚੀਰ ਚੂਰ ਕੇ ਸਾਰਾ ਕੁਝ ਨਿਮੇੜਤਾ ਸੀ ਕੰਮ 11:45 ਵਜੇ ਨੂੰ। 11 ਵਜੇ ਮੈਂ ਸਾਗ ਧਰਨ ਲੱਗ ਗਈ ਸੀ। ਤੇ ਸਾਗ ਆਪਣਾ ਜੋਰਾਂ ਤੇ ਰਿੱਝੀ ਜਾਂਦਾ, ਤੁਹਾਨੂੰ ਦਿਸਦਾ ਹੀ ਹੈ, ਹਨਾ। ਤੇ ਹੁਣ ਆਪਾਂ ਇਹਦੇ ਵਿੱਚ ਲਸਣ ਵਗੈਰਾ ਛਿੱਲ ਕੇ, ਪਿਆਜ਼ ਵਗੈਰਾ ਕੁੱਟ ਕੇ ਪਾਉਣਾ। ਇਹਦੇ ਵਿੱਚ ਹਲਦੀ ਪਾਤੀ, ਨੂਣ ਪਾਤਾ, ਮਿਰਚ ਪਾਤੀ। ਹੁਣ ਇਹ ਸਾਗ ਰਿੱਝੀ ਜਾਊ। ਕੋਲੇ ਬੈਠੀ ਇੱਥੇ ਮੈਂ, ਨੇ ਤਾਂ ਲਸਣ ਛਿੱਲ ਲੂੰ, ਨੇ ਪਾਣੀ ਧਾਣੀ ਦੇਖ ਲਿਆ ਕਰੂੰ, ਨੇ ਅਦਰਕ ਵਗੈਰਾ। ਹੈ ਜੀ, ਇੱਥੇ ਮੈਂ ਤਿੰਨ ਵਾਰੀ ਝਾੜੂ ਲਾ ਚੁੱਕੀ। ਆਹ ਮੂੰਗਫਲੀਆਂ ਦਾ ਕੂੜਾ ਫਿਰ ਖਿੰਡਾਉਣ ਲੱਗ ਗਏ।
ਤੜਕੇ ਮਸਾਂ ਚੱਕਿਆ ਗਾ ਇੰਨਾ ਗਾ।
ਹੁਣ ਲਾ ਕੇ ਹਟੀ ਆਂ ਸਾਗ ਧਰ ਕੇ ਝਾੜੂ ਇੱਥੇ। ਸਾਗ ਧਰਨ ਵੇਲੇ ਬਹੁਤ ਗਾਹ ਜਿਹਾ ਪੈ ਜਾਂਦਾ ਚੁੱਲ੍ਹੇ ਕੋਲੇ। ਤਾਂ ਹੁਣ ਸਾਰਾ ਸਾਗ ਧਰ ਕੇ, ਭਾਂਡੇ ਧੋ ਕੇ, ਪੋਣੇ ਧੋ ਕੇ ਫਿਰ ਬੈਠੀ ਆ ਮਸ਼ੀਨ 'ਚ। ਅੱਜ ਕੱਪੜੇ ਹੁਣ ਪਾਏ ਨੇ ਕਿਉਂਕਿ ਮੈਨੂੰ ਸਵੇਰੇ ਠੰਡ ਬਹੁਤ ਸੀ, ਕੰਮ ਕਰਕੇ ਫਿਰ ਮੈਨੂੰ ਸਾਗ ਦੀ ਹੋ ਗਈ। ਮੈਂ ਕਿਹਾ ਕੇਰਾਂ ਸਾਗ ਰਿੱਝ ਜਾਂ, ਫਿਰ 3 ਵਜੇ ਨੂੰ ਮੈਂ ਸਾਗ ਦਾ ਕੰਮ ਨਿਬੇੜ ਦੂੰਗੀ, ਕਿਉਂ ਦੁਬਾਰਾ ਮੱਝਾਂ ਦਾ ਕੰਮ ਹੋ ਜਾਂਦਾ ਹਨਾ। ਤੇ ਬਸ ਹੁਣ ਸਾਗ ਰਿੱਝੀ ਜਾਊਗਾ, ਦੋ ਲੱਕੜਾਂ ਨੇ, ਪੂਰੀ ਅੱਗ ਮੱਚੀ ਜਾਂਦੀ ਹੈਗੀ। ਤੇ ਘੰਟਾ ਹੋ ਗਿਆ ਰਿੱਝਦੇ ਨੂੰ, ਪੌਣਾ ਘੰਟਾ, ਤੇ ਹੁਣ ਤਾਂ 12:45 ਹੋ ਗਿਆ ਹੋਊ। ਇਹ ਜਾਂਦੇ ਨੇ ਪਿਓ ਧੀ ਸ਼ਾਪਿੰਗ ਕਰਨ ਲੋਹੜੀ ਵਾਲੇ ਦਿਨ। ਸਾਰਿਆਂ ਨੂੰ ਹੈਪੀ ਲੋਹੜੀ, ਵਾਹਿਗੁਰੂ ਹਨਾ। ਤੇ ਬਲੌਗ ਤੇ ਚਾਹੇ ਥੋੜਾ ਜਿਹਾ ਬਹੁਤਾ ਲੇਟ ਹੋ ਜੇ, ਕਿਉਂਕਿ ਹਨਾ ਵਿੱਚ ਜਿਹੜੇ ਘਰ ਦੇ ਲੋਹੜੀ ਤੇ ਗਏ ਤੇ ਉਹਨਾਂ ਨੇ ਲੋਹੜੀ ਦੇ ਬਲੌਗ ਨੂੰ ਕਹਿਤਾ, ਕਹਿੰਦੇ ਲੋਹੜੀ ਦਾ ਬਲੌਗ ਬਣਾਓ ਹਨਾ। ਹੁੰਦਾ ਹੀ ਆ ਵੀ ਸਾਡੇ ਮਸਾਂ ਪੁੱਤ ਹੋਇਆ, ਵੀ ਸਾਡਾ ਵੀ YouTube ਤੇ ਬਲੌਗ ਪਵੇ, ਹੁੰਦਾ ਹੀ ਆ ਅਗਲੇ ਨੂੰ ਹਨਾ। ਤੇ ਕੱਲ ਇਸ ਕਰਕੇ ਦੋ ਬਣ ਗਏ, ਫਿਰ ਇੱਕ ਅੱਧਾ ਦਿਨ ਇਹ ਲੇਟ ਆ ਜਾਊਗਾ। ਤੇ ਕਦੇ ਟਾਈਮ ਹੁੰਦਾ ਵੀ ਮਸਾਂ ਹੀ ਬਣ ਕੇ ਪੈਂਦਾ, ਦੋ ਦੋ ਦਿਨਾਂ 'ਚ ਬਲੌਗ ਸਿਰੇ ਚੜ ਜਾ ਕਰੇ, ਦੋ ਵੀ ਬਣ ਜਾਂਦੇ ਨੇ ਵਿੱਚ ਦੀ, ਹਨਾ। ਤੇ ਅੱਜ ਲੋਹੜੀ ਦਾ ਦਿਨ ਹੈ, ਆਪਾਂ ਸਾਗ ਧਰ ਲਿਆ ਤੇ ਬੀਬੀ ਗਈ ਹੋਈ ਹੈਗੀ। ਤੇ ਦੇਖੋ, ਐ ਨਹੀਂ ਪਤਾ ਪਿਛਲੇ ਪਹਿਰ ਬੀਬੀ ਵੀ ਲਿਆਉਣੀ ਪਵੇ। ਪਹਿਲਾਂ ਇਹ ਜਾਂਦੇ ਨੇ ਸ਼ਾਪਿੰਗ ਕਰਨ ਅੱਜ। ਸੁਖਮਨ ਹੋਰਾਂ ਕੋਲੇ ਕੱਪੜੇ ਨਾ ਸੁੱਕਦੇ ਨਹੀਂ ਹੈਗੇ ਹੁਣ ਠੰਡ ਕਰਕੇ। ਇੱਕ ਇੱਕ ਸੂਟ ਕਹਿੰਦੇ ਚਲ ਹੋਰ ਲਿਆਉਣੇ ਆਂਗੇ, ਮੋਟਾ ਟਰੈਕ ਸੂਟ ਕਹਿੰਦੀਆਂ ਨੇ, ਪਤਾ ਨਹੀਂ ਕਿਹੜੇ ਲਿਆਉਣਗੇ ਹਜੇ ਤਾਂ ਹਨਾ। ਉੱਥੇ ਦੁਕਾਨ ਤੇ ਗਿਆ ਜਾਏ ਤਾਂ ਪਤਾ ਲੱਗਦਾ ਕੱਪੜਿਆਂ ਦੀ ਦੁਕਾਨ ਤੇ ਵੀ ਕੀ ਕੁਛ ਕਿਵੇਂ ਦਾ ਮਿਲੂ। ਤੇ ਇਹ ਪਿਓ ਧੀ ਜਾਣਗੇ, ਮੈਂ ਧਰਦੀ ਹਾਂ ਜੀ ਘਰੇ ਸਾਗ, ਮੈਂ ਘਰ ਦੇ ਕਰਦੀ ਹਾਂ ਬਹੁਤ ਸਾਰੇ ਕੰਮ ਕਰਨ ਵਾਲੇ। ਤੇ ਤੁਹਾਨੂੰ ਆਇਆਂ ਨੂੰ ਦਿਖਾਵਾਂਗੇ ਵੀ ਕਿਸ ਤਰ੍ਹਾਂ ਦੇ ਕੱਪੜੇ ਲਿਆਏ ਨੇਗੇ ਹਨਾ। ਤੇ ਵਾਹਿਗੁਰੂ ਸਾਰੇ ਘਰਾਂ ਵਿੱਚ ਸੁੱਖ ਸਾਂਦ ਰੱਖੇ। ਬਾਕੀ ਇੱਕ ਭੈਣ ਨੇ ਹਨਾ ਕਮੈਂਟ ਕੀਤਾ ਸੀ, "ਦੀਦੀ ਤੁਸੀਂ ਬਾਜਰੇ ਵਾਲੀ ਖਿਚੜੀ ਦੀ ਸਾਨੂੰ ਰੈਸਪੀ ਦਿਓ।" ਦੇਖੋ ਹਨਾ, ਬਾਜਰਾ ਹੁਣ ਹੈ ਨਹੀਂ ਗਾ ਆਪਣੇ, ਤੇ ਜਿੱਦੇ ਵੀ ਮੈਨੂੰ ਟਾਈਮ ਲੱਗਿਆ, ਅੱਜ ਨਹੀਂ ਮੈਂ ਕਹਿੰਦੀ, ਜਾਣੀ ਕਿ ਆਹ ਆਪਾਂ 5-7 ਦਿਨਾਂ ਦੇ ਵਿੱਚ ਹੀ ਆਪਾਂ ਮਿਕਸ ਰੈਸਪੀ ਪਾਵਾਂਗੇ ਮਿਕਸ ਖਿਚੜੀ ਦੀ। ਕਹਿੰਦੇ ਤੁਸੀਂ ਵੀ ਲੋਹੜੀ ਵੇਲੇ ਵੀ ਕਿਵੇਂ ਕਿਸ ਤਰ੍ਹਾਂ ਦੀ ਖਿਚੜੀ ਬਣਾਉਣੇ ਹੋ, ਸਾਨੂੰ ਦੱਸੋ। ਉਰੇ ਨਹੀਂ ਬਣਾਉਂਦੇ ਹੁੰਦੇ ਸੀ ਅਸੀਂ, ਸਾਡੇ ਰਾਜੀ ਹੁਣ ਵੀ ਬਣਦੀ ਆ ਹਨਾ। ਤੇ ਆਪਾਂ ਤੁਹਾਨੂੰ ਜ਼ਰੂਰ ਕਿਤੇ ਆਪਾਂ ਬਣਾ ਕੇ ਦਿਖਾਵਾਂਗੇ, ਕਿਉਂਕਿ ਅੱਜ ਆਪਾਂ ਪੋਹ ਰਿੰਨ੍ਹਿਆ, ਮਾਘ ਖਾਧਾ, ਸਾਗ ਬਣਾ ਲਿਆ ਘਰ ਘਰ ਹਨਾ, ਸਾਗ ਰਿੱਝੂ। ਤੇ ਸਾਗ ਤਾਂ ਦੇਖੋ ਹਰ ਹੀ ਰੋਜ਼ ਹੀ ਭੈਣਾਂ ਹਨਾ ਬਣਾਉਂਦੀਆਂ ਨੇ, ਤੇ ਇਹ ਲੋਹੜੀ ਵੇਲੇ ਸਪੈਸ਼ਲ ਹੁੰਦਾ ਵੀ ਲੋਹੜੀ ਵਾਲੇ ਦਿਨ ਸਾਗ ਧਰਿਆ ਜਾਂਦਾ ਹੈਗਾ। ਤੇ ਵੀ ਪੋਹ ਹੈ, ਤੜਕੇ ਨੂੰ 1 ਮਾਘ ਦੀ ਸੰਗਰਾਂਦ ਹੈ, ਤੇ ਤਾਂ ਹੀ ਕਹਿੰਦੇ ਨੇ ਪੋਹ ਰਿੰਨ੍ਹਿਆ ਮਾਘ ਖਾਧਾ। ਆਪਾਂ ਤਾਂ ਆਥਣੇ ਵੀ ਖਾਵਾਂਗੇ, ਸਵੇਰੇ।
ਮੈਂ ਤਾਂ ਇੱਕ ਦਿਨ ਪਹਿਲੇ ਹੀ ਸਿਉਣੇ ਦੇ ਵਾਲ ਕਰ ਲਏ।
ਸਰਦਾਰ ਜੀ ਅੱਜ ਮੈਨੂੰ ਕਹਿੰਦੇ ਨਾ, ਇਹ ਮੱਝ ਦੀ ਧਾਰ ਚਵਾ ਕੇ ਦੂਜੀ ਨਹਾਉਣ ਲੱਗ ਗਏ, ਮੈਂ ਤੀਜੀ ਮੱਝ ਦੀ ਧਾਰ ਮੈਂ ਨਹਾਉਣ ਨਾ, ਚਲ ਮੈਂ ਕਹੀ ਆ, ਮੁਝੇ ਧਾਰ ਚੋ ਕੇ ਆਈ, ਮੈਂ ਚਾਹ 'ਚ ਦੁੱਧ ਪਾ ਲਿਆ, ਮੈਂ ਸਲੋ ਕਰਕੇ ਚਾਹ ਗੈਸ ਧਰਦਾ ਧਰਦਾ ਨਹੀਂ ਚਾਹ ਵੀ ਮੇਰੇ ਧਾਰਾਂ ਚੋਂਦੇ ਚੋਂਦੇ 200 ਤੇ ਕਰਕੇ ਧਰ ਦੇਣੀ, ਮੈਂ ਧਾਰਾਂ ਚੋਂਦੇ ਚੋਂਦੇ ਚਾਹ ਰਿੱਝੀ ਜਾਂਦੀ, ਆ ਕੇ ਮੈਂ ਦੁੱਧ ਪਾ ਲੈਣੀ ਆ ਹਨਾ, ਫਿਰ ਆਟਾ ਊਟਾ ਗੁੰਨ ਲੈਣੀ ਆ, ਬਾਅਦ ਚ ਨਹਾਉਣੀ ਹੁੰਦੀ ਆ ਮੈਂ। ਮੈਂ ਵੀ ਕਹਾਂ ਵੀ ਅੱਗੇ ਤਾਂ ਮੇਰੇ ਹੁੰਦੇ ਵੀ ਪੱਗ ਪੁੱਗ ਬੰਨ੍ਹ ਕੇ ਵੀ ਗੁਰਦੁਆਰਾ ਸਾਹਿਬ ਵਗ ਜਾਂਦੇ, ਵੀ ਅੱਜ ਇਹ ਬਾਥਰੂਮ ਚੋਂ ਹੀ ਨਿਕਲੇ, ਕਰੀ ਮੈਂ ਜਾਵਾਂ। ਆ ਕੇ ਮੈਨੂੰ ਕਹਿੰਦੇ ਮੈਂ ਤਾਂ ਸਿਉਣੇ ਦੇ ਵਾਲ ਕਰ ਲਏ। ਮੈਂ ਕਿਹਾ ਤੁਸੀਂ ਤਾਂ ਇੱਕ ਦਿਨ ਪਹਿਲਾਂ ਹੀ ਕਰ ਲਏ, ਫਿਰ ਸੰਗਰਾਂਦ ਨੂੰ ਕਰਦੇ ਹੁੰਦੇ ਨੇ, ਮਾਘ ਦੀ ਸੰਗਰਾਂਦ ਨੂੰ। ਕਹਿੰਦੇ ਚੱਲ ਦੋ ਡੱਬੇ ਤੜਕੇ ਪਾ ਲਓ। ਮੈਂ ਕਿਹਾ ਤੁਸੀਂ ਤੜਕੇ ਪਾ ਲਓ। ਕਹਿੰਦੇ ਮੈਂ ਨਾ ਇਹਨਾਂ ਸਿਰ ਨਹਾਉਣ ਵਾਲਾ ਸੀਗਾ ਜੀ, ਕਹਿੰਦੇ ਮੇਰੇ ਸਿਰ 'ਚ ਖੁਰਕ ਜਿਹੀ ਹੋਈ, ਮੈਂ ਉਹ ਪਾ ਲਿਆ। ਮੈਂ ਕਿਹਾ ਕੱਲ੍ਹ ਮੈਂ ਤਾਂ ਹੀ ਨਹੀਂ ਨਹਾਤੀ ਹੈਗੀ, ਮੈਂ ਤਾਂ ਆਪ ਸਿਉਣੇ ਦੇ ਵਾਲ ਕਰੂੰ ਸੰਗਰਾਂਦ ਨੂੰ, ਮਾਘੀ ਦੀ ਸੰਗਰਾਂਦ ਨੂੰ, ਮਾਘ ਦੀ ਨੂੰ ਹਨਾ। ਚਲੋ ਜੀ, ਵੀ ਹੱਸੋਗੇ ਤੁਸੀਂ ਤਾਂ ਸਾਡੀਆਂ ਗੱਲਾਂ ਸੁਣ ਸੁਣ ਕੇ ਹਨਾ, ਕਾਬਲੀਆਂ ਬੌਲੀਆਂ। ਚਲੋ ਜੀ, ਆਪਾਂ ਫੇਰ ਲੋ ਜੀ, ਅੱਜ ਹਨਾ ਸਾਰਿਆਂ ਨੂੰ ਪਤਾ ਹੈਗਾ ਤੇ ਆਪਣੀ ਹੈਗੀ ਹੈ ਜੀ ਲੋਹੜੀ। ਮੈਂ ਲਸਣ ਛਿੱਲਦੀ ਤੀ, ਲਸਣ ਜਿਹਾ ਲੱਗ ਗਿਆ ਮੂਹਰੇ। ਘਰ ਘਰ ਰੀਝਦੇ ਨੇ ਸਾਗ, ਬਹੁਤ ਸਾਰੇ ਘਰਾਂ ਦੇ ਵਿੱਚ ਹਨਾ ਮੀਟ ਮੂਟ ਵੀ ਬਣੂਗਾ, ਜਿਹੜੇ ਖਾਣ ਪੀਣ ਵਾਲੇ ਭਾਈ ਨੇਗੇ ਹਨਾ ਵਿਚਾਰੇ। ਤੇ ਆਪਾਂ ਅੱਜ ਕਹਿੰਦੇ ਹੁੰਦੇ ਨੇ ਆਥਣੇ ਧੂਣੀ ਤੇ ਲਾ ਕੇ ਦਲਿੱਦਰ ਕੱਢਾਂਗੇ। ਈਸਰ ਆਏ ਦਲਿੱਦਰ ਦਾਏ, ਦਲਿੱਦਰ ਦੀ ਜੜ ਚੁੱਲ੍ਹੇ ਪਾਏ। ਦਲਿੱਦਰ ਕੀ ਹੈਗਾ? ਦਲਿੱਦਰ ਇਹੀ ਹੈ ਜੀ ਹਨਾ। ਤੇ ਘਰ ਦੇ ਵਿੱਚ ਆਲਸ, ਬਹੁਤ ਬੰਦੇ ਆਲਸੀ ਹੁੰਦੇ ਨੇ। ਹੁਣ ਉੱਠਦੇ ਆਂ, ਫੇਰ ਉੱਠਦੇ ਆਂ, ਆਹ ਕੰਮ ਫੇਰ ਕਰਾਂਗੇ, ਆਹ ਕੰਮ ਫੇਰ ਕਰਾਂਗੇ, ਘੰਟੇ ਘੰਟੇ ਕਰਦਿਆਂ ਕਰਦਿਆਂ ਕਈ ਕਈ ਦਿਨ ਲੰਘ ਜਾਂਦੇ ਨੇ। ਆਲਸ ਭੈਣਾਂ ਵੀ ਨੇ, ਕੇਰਾਂ ਬਿਸਤਰਾ ਵਿਛਾ ਲੈਂਦੀਆਂ ਨੇ ਬਹੁਤ ਸਾਰੀਆਂ ਭੈਣਾਂ ਹਨਾ। ਤੇ ਮੁੜ ਕੇ ਕਹਿ ਦਿੰਦੇ ਆਪਾਂ ਬਿੰਦ ਕੁ ਨੂੰ ਉੱਠਾਂਗੇ, ਬਿੰਦ ਕੁ ਨੂੰ ਉੱਠਾਂਗੇ, ਆਥਣੇ ਕੰਮ ਕਵੇਲਾ ਕਰ ਲੈਣੇ ਆ। ਕਈ ਵਾਰ ਹੋ ਜਾਂਦਾ ਹਨਾ, ਕਈ ਵਾਰ ਮੇਰੇ ਨਾਲ ਵੀ ਹੋ ਜਾਂਦਾ। ਕਈ ਵਾਰ ਮੇਰੇ ਨਾਲ ਐਂ ਹੋ ਜਾਂਦਾ, ਮੈਂ ਕਹਿ ਨਾ ਜੇ ਮੈਂ ਆਹ ਕੰਮ ਕਰਕੇ ਫੇਰ ਕੰਮ ਕਰੂੰ, ਉਹ ਹੋਰ ਕੰਮ ਕਰੀ ਜਾਂਦੇ ਆ, ਜਿਹੜਾ ਕੰਮ ਕਰਨ ਵਾਲਾ ਹੁੰਦਾ ਉਹਨੂੰ ਆਥਣ ਕਰ ਲੈਣੇ ਆ।
ਦਲਿੱਦਰ ਇਹ ਕੱਢੀਏ, ਵੀਰ ਪ੍ਰਣ ਕਰਨ ਵੀ ਆਪਾਂ ਲੋਹੜੀ ਤੇ ਦਲਿੱਦਰ ਇਹ ਕੱਢਾਂਗੇ ਵੀ ਆਪਣਾ ਨਸ਼ਾ ਛੱਡਾਂਗੇ, ਆਪਣੀ ਭੈੜੀ ਸ਼ਰਾਬ ਦਾ ਨਸ਼ਾ, ਆਪਣਾ ਭੈੜਾ ਹੈ ਨਾ ਕੋਈ ਵੀ ਨਸ਼ਾ ਗਾ ਜ਼ਿੰਦਗੀ ਦੇ ਵਿੱਚ, ਗੋਲੀਆਂ, ਚਿੱਟਾ, ਸ਼ਰਾਬ ਹੈ ਨਾ, ਨਸ਼ਾ ਕੋਈ ਵੀ ਭੈੜਾ ਨਸ਼ਾ ਤਾਂ ਕਹਿੰਦੇ ਹੁੰਦੇ ਨੇ ਜੀ ਚਾਹ ਦਾ ਵੀ ਵੈਲ ਮਾੜਾ ਹੈਗਾ ਹੈ ਨਾ। ਤੇ ਪ੍ਰਣ ਕਰਨ ਵੀਰ ਲੋਹੜੀ ਤੇ ਬਹਿ ਕੇ ਵੀ ਅਸੀਂ ਨਸ਼ਾ ਛੱਡੀਏ, ਘਰ ਦੇ ਵਿੱਚੋਂ ਕਲੇਸ਼ ਕੱਢੀਏ ਤੇ ਵਧੀਆ ਹੈ ਨਾ ਆਪਦੇ ਘਰੇ ਕੰਮ ਕਰੀਏ, ਬਰਕਤਾਂ ਪੈਣ। ਜਦੋਂ ਆਪਾਂ ਕੰਮ ਕਰਾਂਗੇ ਧਿਆਨ ਨਾਲ, ਆਪਾਂ ਕੋਈ ਮਾੜਾ ਕੰਮ ਨਹੀਂ ਕਰਾਂਗੇ, ਨਸ਼ਾ ਨਹੀਂ ਕਰਨਗੇ ਵੀਰ ਹੈ ਨਾ, ਤੇ ਉਹੀ ਪੈਸੇ ਚੰਗੇ ਕੰਮ ਤੇ ਲੱਗਣਗੇ, ਬਰਕਤਾਂ ਆਪ ਹੀ ਪੈਣਗੀਆਂ। ਤੇ ਢੱਡਰੀਆਂ ਵਾਲੇ ਬਾਬੇ ਦਾ ਕਹਾਣਾ, ਕਹਿੰਦੇ ਆਪਾਂ ਆਲਸ ਆਪ ਹੀ ਧਾਰ ਲੈਣੇ ਆਂਗੇ ਵੀ ਜੇ ਕੱਢਣਾ ਆਪਾਂ ਘਰ ਦੇ ਵਿੱਚੋਂ ਕਲੇਸ਼ ਕੱਢੋ, ਬਰਕਤਾਂ ਲਿਆਓ, ਨਸ਼ਾ ਕੱਢੋ, ਠੀਕ ਆ ਹੈ ਨਾ। ਆਪਾਂ ਨੂੰ ਬਾਬੇ ਬਹੁਤ ਸਮਝਾਉਂਦੇ ਨੇਗੇ, ਪਰ ਸਮਝਦੇ ਨਹੀਂ, ਆਪਾਂ ਆਪਣੇ ਮਨ ਦੀ ਮਰਜ਼ੀ ਕਰਦੇ ਆਂਗੇ ਹੈ ਨਾ। ਤੇ ਜੇ ਆਪਾਂ ਸੱਚੇ ਗੁਰੂ ਦੇ ਲੜ ਲੱਗੀਏ ਤਾਂ ਆਪਾਂ ਸੱਚੇ ਗੁਰੂ ਦੀ ਗੱਲ ਮੰਨਣੀ ਚਾਹੀਦੀ ਹੈ ਆਪਾਂ ਨੂੰ। ਤੇ ਆਹ ਕੇਕ ਵਾਲਾ ਡੱਬਾ ਕੱਲ੍ਹ ਇਹ ਨਾ ਅਸੀਂ ਅੱਗ ਮਚਾਉਣ ਨੂੰ ਇੱਥੇ ਰੱਖ ਲੈਂਦੇ ਨੇ, ਜਿਹੜੇ ਸੁੱਕੇ ਕਾਗਜ਼ ਹੁੰਦੇ ਨੇ, ਅੱਗ ਉੱਗ ਮੱਚ ਪਾਉਂਦੀ ਹੈ ਹੈ ਨਾ। ਚਲੋ ਜੀ, ਅੱਜ ਦੁਬਾਰਾ ਫੇਰ ਦਿੰਦੇ ਹਾਂ ਹੁਣ ਸਾਰੀਆਂ ਗੁਰਸਿੱਖ ਸੰਗਤਾਂ ਨੂੰ, ਵੀਰਾਂ ਭੈਣਾਂ ਨੂੰ। ਬਹੁਤ ਸਾਰੇ ਭੈਣਾਂ ਜਿਹੜੀਆਂ ਬਲੌਗ ਦੇਖਦੀਆਂ ਨੇ, ਘਰ ਵਿੱਚ ਲੋਹੜੀ ਹੈਗੀ, ਕਿਸੇ ਦੇ ਦੋਹਤੇ ਦੀ ਲੋਹੜੀ ਹੈ, ਕਿਸੇ ਦੇ ਪੁੱਤ ਦੀ ਲੋਹੜੀ ਹੈ, ਕਿਸੇ ਦੇ ਪੋਤੇ ਦੀ ਲੋਹੜੀ ਹੈ। ਹੈਪੀ ਲੋਹੜੀ ਸਾਰਿਆਂ ਨੂੰ, ਬਹੁਤ ਬਹੁਤ ਵਧਾਈਆਂ ਜੀ ਮੇਰੇ ਵੱਲੋਂ ਤੇ ਮੇਰੇ ਸਾਰੇ ਪਰਿਵਾਰ ਵੱਲੋਂ। ਇੱਧਰ ਨਾ ਧੂੰਆਂ ਜਾ ਗਿਆ, ਮੈਂ ਤਾਂ ਨਾ ਤਾਂ ਅਦਰਕ ਚੀਰਿਆ ਹੈਗਾ ਹੁਣ ਬਹਿ ਕੇ, ਨੇ ਅਦਰਕ ਚੀਰਿਆ ਨੇ ਹੁਣ ਅਦਰਕ ਛਿੱਲ ਕੇ, ਪਿਆਜ਼ ਛਿੱਲ ਕੇ ਹੁਣ ਉਹ 'ਚ ਕੁੱਟ ਕੇ ਪਾਏ ਨੇ। ਨੇ ਮੇਰੇ ਹੁਣ ਮਸ਼ੀਨ 'ਚ ਪਾਈਪ ਲੱਗੀ ਹੋਈ ਆ, ਹਜੇ ਸਿਰ ਮੈਂ ਵਾਹੁਣਾ ਹੈਗਾ। ਸਿਰ ਹਜੇ ਮੈਂ ਵਾਹੁਣਾ ਹੈਗਾ, ਜੋ ਜੀ ਨਹੀਂ ਕਰਦਾ, ਕਿਉਂਕਿ ਕੰਮ ਕਰਨ ਸਾਰ ਮੈਂ ਸਾਗ ਧਰ ਲਿਆ, ਟਾਈਮ ਵੀ ਨਹੀਂ ਲੱਗਿਆ। ਸੁਖਮਨ ਹੋਰੀਆਂ ਸਿਰ ਮੈਂ, ਉਹਨਾਂ ਨੂੰ ਵੀ ਲਾਲਚ ਹੋ ਜਾਂਦਾ, ਪਤਾ ਨਹੀਂ ਤੇ ਵਾਹ ਲਾਂਦੀਆਂ ਨੇ ਸਿਰ। ਮੈਂ ਕਹਿੰਦੀ ਮੰਮੀ ਬਣ ਕੇ ਸਾਡੀ ਗੁੱਤ ਜੀ ਕਰੀਂ। ਤੇ ਹੁਣ ਉਹ ਗਈਆਂ ਨੇ ਸ਼ਾਪਿੰਗ ਕਰਨ, ਉਹਨਾਂ ਦਾ ਸਿਰ ਸੁਰ ਵਾਹ ਕੇ ਤੋਰਿਆ। ਹਜੇ ਮੈਂ ਆਪਦਾ ਵਾਹੁਣਾ, ਆਪਦਾ ਮੈਂ ਤਾਂ ਨਹੀਂ ਵਾਹਿਆ ਜੀ, ਕਿਉਂਕਿ ਵੀ ਮੈਂ ਕਿਹਾ ਮੈਂ ਸਾਗ ਦਾ ਕੰਮ ਨਿਬੇੜ ਕੇ ਵਾਹੂੰ। ਜੇ ਮੈਂ ਇੱਥੇ ਬਹਿ ਕੇ, ਕੋਲੇ ਬਹਿ ਕੇ ਸਾਗ ਰਿੱਝੂਗਾ, ਨਹੀਂ ਮੈਂ ਲਸਣ ਗੰਢਾ ਛਿੱਲਦੀ ਹਾਂ ਵੀ ਵਿੱਚ ਕੋਈ ਵਾਲ ਨਾ ਪਏ। ਜੇ ਵਾਲ ਆ ਜੇ ਖਾਣ ਨੂੰ ਮਨ ਨਹੀਂ ਕਰਦਾ, ਲੱਗਦਾ ਵੀ ਡੋਲ੍ਹ ਦਈਏ ਸਾਰਾ ਕੁਛ, ਹੈ ਨਾ। ਤੇ ਚਲੋ ਜੀ, ਆਪਾਂ ਫਿਰ ਮਿਲਦੇ ਹਾਂ, ਦਿਖਾਵਾਂਗੇ। ਆਉਣ ਵਾਲੇ ਨੇ ਪਿਓ ਧੀ ਸ਼ਾਪਿੰਗ ਕਰਕੇ, ਤੇ ਮੈਂ ਚਾਹ ਵੀ ਨਹੀਂ ਕਰੀ ਉਡੀਕ ਦੇ ਵਿੱਚ, ਤੇ ਮੈਂ ਕਿਹਾ ਉਹਨਾਂ ਦੇ ਆਇਆਂ ਤੋਂ ਹੀ ਕਰੂੰਗੀ। ਤੇ ਇੰਨੇ ਮੈਂ ਕੱਪੜਿਆਂ ਦਾ ਪਾਣੀ ਕੱਢ ਕੇ ਆਉਂਦੀ ਹਾਂ, ਕੁੱਟ ਕੇ ਪਾਉਣੀ ਆ। ਫਿਰ ਮਿਲਦੇ ਆ। ਇੰਨੇ ਤੁਸੀਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ। ਧੰਨਵਾਦ ਤੁਹਾਡਾ, ਲਾਈਕ ਕਰੋ। ਲੋ ਜੀ, ਆਪਾਂ ਇਹ ਪਿਓ ਧੀ ਸ਼ਹਿਰ ਜਾ ਕੇ ਮੁੜ ਆਏ। ਮੇਰੇ ਆਹੀ ਨਹੀਂ ਠੋਰਾ ਠਾਰੀ ਲੋਟ ਆਈ, ਸਾਗ ਰਿੰਨ੍ਹੀ ਦੀ ਆ ਮੈਂ ਤਾਂ। ਚਾਹ ਰਿੱਝ ਗਈ, ਹੁਣ ਪਾਉਣੇ ਦੁੱਧ ਸ਼ੱਕਰ ਵੀ ਥੋੜੀ ਜਿਹੀ।
ਕੀ? ਲੋ ਜੀ, ਇਹਨਾਂ ਨੇ ਮੈਂ ਮਿੱਠੇ ਵਾਲੇ ਹੱਥ ਨੇ, ਮੈਂ ਤੁਹਾਨੂੰ ਦਿਖਾਉਣੀ ਆ। ਲੋ ਜੀ, ਇਹ ਸ਼ਾਪਿੰਗ ਕਰਕੇ ਆ ਗਏ ਨੇ। ਇੱਕ ਇੱਕ ਸੂਟ ਲਿਆਂਦਾ ਗਰਮ, ਤੁਹਾਨੂੰ ਦਿਖਾਉਣੇ ਆ। ਮੈਂ ਦੁੱਧ ਪਾ ਲਾਂ। ਬਹੁਤ ਚੱਲੀ ਜਾਂਦਾ, ਗੈਸ ਬੰਦ ਕਰ। ਚਾਹ ਉਬਾਲੀ ਆਉਂਦੇ ਹੁੰਦੇ, ਤੁਹਾਨੂੰ ਮੈਂ ਕੱਪੜੇ ਦਿਖਾ ਦੇਣੀ ਆ ਵੀ ਕਿਹੜੇ ਲਿਆਂਦੇ ਨੇ, ਕਿਵੇਂ ਦੇ ਲਿਆਂਦੇ ਨੇ। ਹੋ ਤਵਾ ਤਵਾ ਕੰਮ ਇੰਨੇ ਨੇ ਘਰਾਂ 'ਚ, ਇੰਨੇ ਕੰਮ ਨੇ, ਹਰੇ ਰਾਮ। ਹਜੇ ਆ ਹੁਣ ਸੁੱਕੇ ਤੋਂ ਰੇਤਾ ਜਿਹਾ ਹੋ ਗਿਆ ਤੇਲ। ਲੋ ਜੀ, ਆਹ ਕਿਹੜੀ ਦਾ?
ਸੁਖਮਨ।
ਲੋ ਜੀ, ਕੋਟ ਵਾਲੇ ਲਿਆਂਦੇ ਨੇ, ਕੈਪ ਵਾਲੇ ਮਗਰੋਂ। ਆਹ ਲੋਅਰ, ਲੋਅਰ ਬਾਹਲੀ ਫਿੱਕੀ ਲਿਆਂਦੀ, ਮਾੜੇ ਜਿਹੇ ਨਾਲ ਗੰਦੀ ਹੋ ਜਾ ਕਰੂ। ਇਹ ਤਾਂ ਹੈ ਨੀ ਵੀ ਪਾ ਕੇ ਇਹਨਾਂ ਨੂੰ ਚੁੱਲ੍ਹੇ ਮੂਹਰੇ ਬਹਿ ਜਾਏਗੀ, ਫਿੱਕਾ ਬਾਹਲਾ ਰੰਗ, ਉਹਦੀ ਕਾਲਸ ਹੋ ਲੱਗ ਜਾ ਕਰੂ। ਇਹ ਹੈਗੇ ਨੇ ਜੀ ਸੁਖਮਨ ਦੇ। ਕਿ ਗੁਰਮਨ ਤੇਰੇ ਆਏ ਨੇ ਉਸ ਦਿਨ ਆ ਤੇਰਾ, ਉਹ ਤੇ ਮੇਰੇ ਵੀ ਆ ਜਾਣਗੇ। ਜੇ ਵੱਡਾ ਹੈ ਚ ਜੀ ਰਹਿ ਗਿਆ, ਆਪਾਂ ਹੁਣ ਐਂ ਲੱਗਦਾ ਵੀ ਬੁਰੇ ਲੱਗਣਗੇ ਪਾਏ, ਹਨਾ?
ਹੋਰ ਮੇਰਾ ਤਾਂ ਆਪ ਜੀ ਰਹਿ ਗਿਆ ਇਹ।
ਫੇਰ ਤੂੰ ਲੈ ਆਉਂਦਾ ਆ, ਤੂੰ ਤਾਂ ਪਾਈ ਤੇ ਫਿਰਦਾ ਹੈ।
ਪਾ ਤਾਂ ਰੱਖਿਆ।
ਹਾਂ, ਹਾਂ। ਆਹ ਗੁਰਮਨ ਜੋਤ ਦੇ ਨੇ। ਕੱਲ੍ਹ ਲੈਣ ਜਾਣਾ ਸੀਗਾ, ਕੱਲ੍ਹ ਜਾਇਆ ਨਹੀਂ ਗਿਆ ਇਹਨੇ ਬਰਥਡੇ ਤੇ। ਦੱਸੋ। ਲੈ ਭਾਈ, ਬਰਥਡੇ ਵਾਲੇ ਦਿਨ ਤਾਂ ਨਹੀਂ ਲਿਆਂਦੇ ਗਏ, ਹੁਣ ਲਿਆ ਤੇ। ਫਿਰ ਅਸੀਂ ਜਦੋਂ ਲੈਨੇ ਆਂਗੇ, ਦੋਨਾਂ ਨੂੰ ਲੈਣਾ, ਜਦੋਂ ਗੁਰਮਨ ਦਾ ਬਰਥਡੇ ਹੁੰਦਾ, ਜਦੋਂ ਇਹਨੂੰ ਚੀਜ਼ ਲਿਆਉਣੇ, ਨਾਲ ਹੀ ਉਹਨੂੰ ਲੈ ਕੇ ਦਿੰਨੇ ਆਂਗੇ। ਦਰਿਆਤ ਨਹੀਂ ਕਰਦੇ ਹਨਾ, ਦੋਨੇ ਭਾਈਆਂ 'ਚ ਫਰਕ ਨਹੀਂ ਰੱਖਦੇ ਹੈਗੇ ਅਸੀਂ। ਚਾਹ ਨਾਲ ਕੀ ਖਾਓਗੇ?
ਚੀਰੀ।
ਚੀਰੀ? ਗੁਰਾਦਰ ਵਾਂਗੂ ਚੀਰੀ।
ਟਾਈਮ ਵੀ ਹੋ ਗਿਆ ਨਾ, ਦਿਨ ਮਾੜਾ ਜਿਹਾ ਲੱਗਦਾ।
ਹੈਂ? ਸਾਗ ਉਧਰ ਰਿੱਝਿਆ ਪਿਆ ਆਪਣਾ ਘੁੱਟਣ।
2।
2 ਵੱਜ ਗਏ ਹੋਣਗੇ, 1 ਵਜੇ ਗਏ ਤੁਸੀਂ, ਘੰਟੇ ਚ ਮੁੜ ਆਏ।
ਸੁਖਮਨ ਟਾਈਮ ਬਾਹਲਾ ਲਾਉਂਦੀ ਹੈ।
ਕਿਉਂ, ਇਹ ਫਿੱਟ ਨਹੀਂ ਆਇਆ ਕੰਮ?
ਮੇਰੇ ਵਾਲੇ
ਸੋਹਣੇ ਨਹੀਂ ਸੀ।
ਇਹਦੇ ਵਾਲੇ।
ਮੇਰੇ ਸਾਈਜ਼।
ਸਾਗ ਵੀ ਰਿੱਝਿਆ ਪਿਆ ਆਪਣਾ। ਬਾਹਲੀ ਅੱਗ ਨਾ ਕਰੋ ਹੁਣ, ਇਹ ਰਿੱਝੇ ਪਿਆ, ਥੱਲੇ ਲੱਗੂਗਾ। ਪਾਣੀ ਨਹੀਂ ਪਾਣੀ, ਚਾਹ ਪੀ ਕੇ ਘੁੱਟੂੰਗੀ 2:30 ਵਜੇ ਨੂੰ, 11 ਵਜੇ ਧਰ ਕੇ 2:30 ਵਜੇ।
ਮਾੜਾ ਹੁੰਦਾ ਡੋਲਿਆ।
ਡੁੱਲ ਗਿਆ ਹੁਣ, ਮੈਂ ਕਿਹੜਾ ਜਾਣ ਕੇ ਡੋਲਿਆ ਹੈ।
ਜਾਣ ਕੇ ਡੋਲਿਆ ਹੋਇਆ ਹੈ।
ਇੱਥੇ ਬੈਠ ਕੇ ਪੀਓਗੇ ਜਾ ਕੇ ਧੁੱਪ 'ਚ?
ਧੁੱਪੇ ਆਉਣਾ।
ਆ ਜਾਓ ਫਿਰ। ਚਲੋ ਜੀ, ਚਾਹ ਪੀ ਲਈਏ, ਫਿਰ ਮਿਲਦੇ ਹਾਂ।
ਲੋਈ ਧੂਈ ਤਾਂ ਬਹੁਤ ਟਾਈਮ ਦੀ ਲਾਈ ਹੈ ਸਰਦਾਰ ਜੀ ਨਾ ਬਾਹਰਲੀ ਧੂਈ ਤੇ ਬੈਠੇ ਸੀਗੇ।
ਥਾਲ ਚ ਪਾ ਲਾ ਪੁੱਤ।
ਰੇੜੀ ਰੂੜੀ ਤਾਂ ਪਾ ਲਿਆ ਪਿੱਛੇ ਇਕੱਠੇ ਕਰਕੇ ਸਾਰੇ ਮੁੰਡਾ ਮੂੰਗਫਲੀ ਲੋੜੀਆਂ ਹੋਰ ਹੁਣ
ਰੋੜੀ ਨਹੀਂ ਕਰਨੀ।
ਖਾਣੀ।
ਖਾਣੀ ਨਹੀਂ ਡੈਡੀ, ਕੁਛ ਖਰਾਬ।
ਥੋੜੀਆਂ ਲਿਆ।
ਗੱਚਕ ਲਿਆਉਣੀ ਆ, ਰਿਉੜੀਆਂ ਨਾ ਖਾਇਓ, ਮੂੰਗਫਲੀ ਲਿਆਉਣੀ ਆ।
ਆਹੋ, ਕੌਣ ਆ ਗਿਆ? ਆ
ਬਸ ਬਸ, ਮੇਰੇ ਪੇਕੇ ਨੇ।
ਪਾਪਾ ਵਾ ਗਿਆ। ਪਾਪਾ ਦਾ ਆਦਰ ਲਵੇ ਤੂੰ ਇਹਦੇ ਬੈਠਾ ਹੋਊ ਹਨਾ।
ਹੂੰ।
ਫੋਨ ਲਾਈ।
ਆਦਰ ਲਈ ਬੈਠਾ ਪਾਪਾ ਤੂੰ ਇਹਦੇ।
ਮੈਨੂੰ ਕਹਿੰਦਾ ਦੀਦੀ ਹੈਪੀ ਟੂ ਟੂ।
ਹੂੰ।
ਚੱਪਲਾਂ ਲਾਉਣ ਕਿੱਥੇ?
ਈਸਰ ਮੰਗਾਂਗੇ ਫਿਰ ਮਹਾਰਾਜ ਤੋਂ।
ਇਸ ਰਾਏ ਲੱਦਰ ਜਾਵੇ ਲੱਦਰ ਦੀ ਜਾਂ ਚੱਲੇ ਪਾਵੇ, ਇਸ ਰਾਏ ਲੱਦਰ ਜਾਵੇ ਲੱਦਰ ਦੀ ਜਾਂ ਚੱਲੇ ਪਾਵੇ, ਇਸ ਰਾਏ ਲੱਦਰ ਜਾਵੇ ਲੱਦਰ ਦੀ ਜਾਂ ਚੱਲੇ ਪਾਵੇ, ਇਸ ਰਾਏ ਲੱਦਰ ਜਾਵੇ ਲੱਦਰ ਦੀ ਜਾਂ ਚੱਲੇ ਪਾਵੇ, ਇੱਧਰ ਜਾਵੇ ਲੱਦਰ ਦੀ ਜਾਂ ਚੱਲੇ ਪਾਵੇ, ਬਾਕੀ ਮੈਂ ਖਾਵਾਂ।
ਈਸਰ ਆਏ ਦਲਿੱਦਰ ਜਾਏ ਦਲਿੱਦਰ ਦੀ ਚੁੱਲ੍ਹੇ ਈਸਰ ਆਏ ਦਲਿੱਦਰ ਜਾਏ ਦਲਿੱਦਰ ਈਸਰ ਆਏ ਦਲਿੱਦਰ ਜਾਏ ਦਲਿੱਦਰ ਦੀ ਚੁੱਲ੍ਹੇ ਈਸਰ
ਵਾਹਿਗੁਰੂ, ਸਭ ਦੇ ਸੁੱਖ ਸ਼ਾਂਤੀ ਦੇਵੇ ਬਾਬਾ ਮਹਾਰਾਜ, ਹੇ ਵਾਹਿਗੁਰੂ, ਮਹਾਲੀ ਲੋਹੜੀ ਵੀ ਖੁਸ਼ੀ ਖੁਸ਼ੀ ਦੀ ਆਵੇ ਸਭ ਦੇ। ਸੱਚੇ ਪਾਤਸ਼ਾਹ, ਹੇ ਮਹਾਰਾਜ ਵਾਹਿਗੁਰੂ।
ਲੋ ਖਾ ਲਓ ਵੀ, ਗੱਚਕ ਆ ਗਈ ਚੌਲਾਂ ਵਾਲੀ।
ਮੇਰੇ ਹੋਰ ਦੇ ਦੇ।
ਇੰਨਾ ਪੁੱਤ।
ਬਸ ਤਾਂ ਹੁਣ।
ਨਾ ਤੋੜ ਲਾ, ਹਾਂ ਮੇਰਾ ਹੱਥ ਨਹੀਂ ਤੇ ਵਿਹਲਾ। ਖਾ ਲਓ ਤੁਸੀਂ। ਮੂੰਗਫਲੀ ਲੈਣੀ ਹੈ?
ਆ ਲੈ ਲੈ।
ਲੈ ਕੇ ਕੋਣ
ਇਹ ਚ ਧਰ ਦੋ ਲਿਫਾਫੇ ਚ, ਸਿੱਲੀ ਹੋ ਜੂ।
ਛੱਡੀ ਤੋਂ ਲਿਆਂਦੀ।
ਬੋਲਤਾ ਪਾਓ ਕੀ? ਤੇਰੀ ਹੈ ਇਹ।
ਆਪਕੇ ਪੇਕਿਓਂ ਕੀ ਹੈ?
ਮੇਰੇ ਸੰਧਾਰੇ ਦੀ।
ਤੇਰੀ ਹੈ ਇਹ।
ਕੀ ਹੋਇਆ? ਸੰਧਾਰ ਤਾਂ ਹੋਇਆ ਨਹੀਂ ਹੈ।
ਇਹਨਾਂ ਦੇ ਤਾਂ ਕੱਲਾ ਤੇਲੀ ਹੈ। ਇਹਨਾਂ ਦੇ ਤਾਂ ਕੱਲੇ ਤੇਲੀ ਨੇ, ਬਾਕੀ ਇਹ ਤੇਰਾ ਸਾਰਾ ਕੁਛ
ਅੱਛਾ।
ਬੀਬੀ ਅੱਜ ਆਈ ਐ,
ਮੂੰਗਫਲੀ ਵੀ ਲਿਆਂਦੀ ਸੀ।
ਹੈ।
ਆਥਣੇ 5 ਵਜੇ ਆਈ ਐ, ਮਤਲਬ ਤੜਕੇ ਤਿਆਰੀ ਐ ਜਾਣ ਦੀ।
ਮੂੰਗਫਲੀ ਤਾਂ ਲਿਆਂਦੀ ਹੋਈ ਆ।
ਕੀ ਕਰਾਂ ਹੁਣ ਕੀ?
ਹੈਂ?
ਬੀਬੀ ਦਾ ਟੂਰਾਂ ਦੀ ਰਹਿੰਦੀ ਹੈ।
ਕੀ ਕਰਾਂ, ਕੀ ਕਰਾਂ ਪੁੱਤ?
ਬੀਬੀ ਦੇ ਟੂਰ ਲੰਮੀ ਹੁੰਦੇ ਨੇ।
ਆਏ ਇਸ ਜਵਾਬ ਦੇ ਕੇ ਆਇਆ, ਮੈਨੂੰ ਕਹਿੰਦਾ ਤੜਕੇ ਅਸੀਂ ਉੱਥੇ ਜਾਵਾਂਗੇ। ਚਾਚਾ ਸੋਨੀ ਪੈਂਪੀ ਮੁਕਤਸਰ ਮਿਲਦੇ ਜਾਣਗੇ ਤੜਕੇ ਮੱਥਾ ਟੇਕਣਾ ਮਾਘੀ ਦਾ।
ਹੂੰ। ਹੂੰ।
ਕਹਿੰਦੇ ਸਾਡੇ ਨਾਲ ਗੱਲ, ਮੈਂ ਨਾ ਸਰਦਾ ਨਹੀਂ ਘਰੇ। ਕਹਿੰਦੇ ਹੱਥ ਨੂੰ ਮੈਂ ਨਾ।
ਡੈਡੀ ਤਾਂ ਵੱਡੇ ਟੂਰ ਤੇ ਜਾਂਦੇ ਨੇ।
ਡੈਡੀ ਤੇਰੇ ਦੇ ਵੱਡੇ ਵੱਡੇ ਟੂਰ ਹੁੰਦੇ ਨੇ।
ਜਿਵੇਂ ਹਜੂਰ ਸਾਹਿਬ।
ਮੈਂ ਜਵਾਬ ਦਿੱਤਾ ਉਹਨਾਂ ਨੂੰ, ਹੁਣ ਮੈਂ ਜਾਂਦਾ ਨਹੀਂ।
ਹਜੂਰ ਸਾਹਿਬ ਤਾਂ ਜਾਣਾ ਹੈ?
ਨਾ,
ਹੂੰ।
ਜਾਂਦਾ ਨਹੀਂ ਗਾ।
ਸੇਕ ਜ਼ਿਆਦਾ ਨਾ ਪਿੱਛੇ।
ਨਾਲੇ ਇਹ ਕਿ ਪੌਣਾ ਉਤਰੇ ਹੈ ਨਾ।
ਹੋਰ ਠੰਡ ਚੜ ਗਈ ਮੈਂ ਤਾਂ ਰੋਟੀ ਖਾਂਦੀ ਨੂੰ।
ਮੈਂ ਤਾਂ ਰੋਟੀ ਖਾਂਦੀ ਨੂੰ ਹੋਰ ਉੱਥੇ ਇੰਨੀ ਠੰਡ ਰਸੋਈ 'ਚ।
ਕਿੱਥੇ ਠੰਡਾ ਹੈ?
ਤੁਸੀਂ ਤੂੰ ਇਮਰ ਬੈਠੇ ਹੋ।
ਤੋਰਾ ਵੀ ਠੰਡਾ, ਸਾਡੇ ਤਾਂ ਕੋਲਿਆਂ ਵਿੱਚ ਧੂਈਆਂ ਬਾਲੇ ਕੋਲੇ ਨੇ ਮੇਰੀਆਂ ਲੱਕੜਾਂ ਨੇ।
ਲੋਕਾਂ ਦੇ ਘਰਾਂ ਚੋਂ ਇਕੱਠੇ ਕਰਨ ਲੱਗਦੇ ਨੇ।
ਕੀ
ਮੈਂ ਤਾਂ ਆਇਆ ਕਰਨ ਮੈਂ ਤਾਂ ਹੱਥ ਕੰਬੀ ਜਾਣ।
ਖਲਪਾੜਾ ਲੈ ਕੇ ਜਾਂਦਾ ਇਹ।
ਲੱਕੜਾਂ ਪਤਾ ਕਿੰਨੀਆਂ ਨੇ? ਹੂੰ, ਆਪੇ ਚੱਲ ਗਏ ਨੀ ਕਿਤੇ। ਉਹਦਾ ਪੈਪੀ ਕੋ ਨਹੀਂ, ਕੁਛ ਕੁਛ ਨਹੀਂ ਹੁੰਦਾ।
ਤੇਲ ਆਪਣੇ ਅੰਦਰ।
ਅੱਛਾ।
ਉਹ ਲੈ ਜਾ ਕੋਰਾ ਪਾਥੀਆਂ ਪੁੱਥੀਆਂ ਆਪਣੇ ਵੀ ਹਿੱਸੇ ਵੇਲੇ।
ਤੇਲ ਚੱਕ ਲਿਆ, ਚੱਕ ਲਿਆ ਤੇ।
ਵਾਧੂ ਆ ਬਾਲਣ ਸਾਰਾ ਕੁਛ। ਹਾਂ, ਤਾਂ ਉੱਥੇ
ਬੈਠੇ ਨਹੀਂ ਤੇ।
ਹਾਂ, ਬੇਬੇ ਜੱਸਾ ਬੈਠੇ ਨੇ, ਸੋਨੀ ਬੈਠਾ ਹੈ। ਮੈਂ ਵੀ ਜਾਣਾ ਉੱਥੇ ਅਜੇ। ਰੋਜ਼ ਹੀ ਬਣੇ ਜੀ ਅਜੇ ਬਲੇ। ਪਾਪਾ ਵੀ ਉੱਥੇ ਹੁੰਦਾ, ਅੱਜ ਵਗ ਗਿਆ।
ਪਾਪਾ ਜੀ ਤਾਂ ਬਾਹਲਾ ਉੱਚੀ ਬੋਲਦੇ ਆ।
ਉੱਥੇ ਨਾ ਵੀ ਚਲਾ ਲੈਂਦੇ, ਮੈਂ 10 11 ਵਜੇ ਬੈਠੇ ਰਹਿੰਦੇ। ਤੂੰ ਹੀ ਉੱਤੇ ਪਾਲ ਉਹਨਾਂ ਦੀ ਖੋਆ ਕੱਢਦਾ, ਉਹਦੀ ਮਸ਼ੀਨ ਚੱਲੀ ਜਾਂਦੀ।
ਆਪਾਂ ਤਾਂ 6:30 ਵਜੇ ਨਾਲ ਬਿਸਤਰੇ 'ਚ ਵੜ ਜਾਣੇ ਆ।
ਹੂੰ।
ਨਾ ਅਸੀਂ ਵੀ ਅੱਠ।
ਲੋ ਜੀ, ਆਪਾਂ ਨੇ ਲੋਹੜੀ ਦਾ ਤਿਉਹਾਰ ਮਨਾ ਲਿਆ। ਤੁਸੀਂ ਦੱਸਿਓ ਤੁਹਾਡੀ ਲੋਹੜੀ ਕਿਵੇਂ ਰਹੀ? ਸਾਡੀ ਲੋਹੜੀ ਵੈਸੇ ਅਸੀਂ ਕੁਛ ਖਾਣ ਲਿਆਂਦਾ ਤਾਂ ਲਿਆਂਦਾ ਵੀ ਨਹੀਂ ਹੈਗਾ, ਕੁਛ ਬਣਾਇਆ ਵੀ ਨਹੀਂ ਕੁਛ ਹੈਗਾ, ਕਿਉਂਕਿ ਮਾਸੜ ਜੀ ਦੀ ਹਨਾ ਡੈਥ ਕਰਕੇ ਤੇ ਬੀਬੀ ਦਾ ਸੰਧਾਰਾ ਆਇਆ ਸੀ, ਬਸ ਉਸ ਨਾਲ ਹੀ ਹਨਾ ਸਰਦਾ ਨਹੀਂ। ਕਹਿੰਦੇ ਹੁੰਦੇ ਨੇ ਵੀ ਤਿਉਹਾਰ ਤਾਂ ਅਗਲੇ ਸਾਲ ਵੀ ਆ ਜਾਣਗੇ, ਜਦੋਂ ਹਨਾ ਇੱਕ ਵਾਰੀ ਜੱਗ ਤੋਂ ਬੰਦਾ ਚਲਿਆ ਜਾਂਦਾ, ਉਹ ਨਹੀਂ
ਕੁੜੀ ਕਿਉਂ ਰੱਲੀ ਨੇ ਤੇਰਾ ਵਰਮਣਾ
ਅੱਗ
ਆਉਂਦਾ ਹੈਗਾ।
ਕਿਉਂ ਕਰ ਖਾ ਕੇ।
ਮਚਾਣੀ।
ਚਲੋ ਜੀ, ਆਪਾਂ ਮਿਲਾਂਗੇ ਕੱਲ ਨੂੰ ਕਿਸੇ ਨਵੇਂ ਬਲੌਗ ਨਾਲ। ਅੱਜ ਦੇ ਬਲੌਗ ਦਾ ਇੱਥੇ ਐਂਡ ਕਰਦੇ ਹਾਂ। ਆਪਣੀ ਹਜੇ ਧੂਈ ਚੱਲੀ ਜਾਂਦੀ ਹੈ, ਜਿੰਨਾ ਚਿਰ ਧੂਈ ਚੱਲਦੀ ਆ, ਆਪਾਂ ਧੂਈ ਤੇ ਬਹਿਣੇ ਆਂਗੇ ਤੇ ਕਰ ਦਿਆਂਗੇ ਵੀਡੀਓ the and. ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਵਾਹਿਗੁਰੂ ਜੀ ਅੱਗੇ ਅਰਦਾਸ ਆ, ਸਾਰੇ ਲੋਹੜੀ ਆਪਦੇ ਪਰਿਵਾਰ 'ਚ ਹੱਸਦੇ ਖੇਡਦੇ ਸਾਰਾ ਪਰਿਵਾਰ ਮਨਾਉਂਦੇ ਰਹਿਣ।
ਮਾਨ ਤਾਂ ਉਧਰ ਤੂੰ ਹੀ ਤੇ ਬੈਠੀ ਐ।
ਮਿਲਾਂਗੇ ਕੱਲ ਨੂੰ ਕਿਸੇ ਨਵੇਂ ਬਲੌਗ ਨਾਲ।
ਆਈ ਹੋਈ ਆ।
ਵਾਹਿਗੁਰੂ ਜੀ ਕਾ ਖਾਲਸਾ,
ਬਾਗੀ ਹੋਣੀ ਹੁਣ ਤਾਂ।
ਨਾ ਰਹਿ ਪਈ।
ਵਾਹਿਗੁਰੂ ਜੀ ਕੀ ਫਤਿਹ।